ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ ਜੀ, ਪੰਜਾਬ ਦੇ ਵਿੱਚ ਭਰਤੀ ਇਹ ਓਪਨ ਕੀਤੀ ਗਈ ਹੈ ਤੇ ਜ਼ਿਲ੍ਹਾ ਲੈਵਲ ਤੇ ਕਚਹਿਰੀਆਂ ਦੇ ਵਿੱਚ ਇਹ ਭਰਤੀ ਕੀਤੀ ਜਾਣੀ ਹੈ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਹਿਣਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਅੱਜ ਦੀਆਂ ਜੋ ਪੋਸਟਾਂ, ਇਹਨਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਨੂੰ ਇੱਕ ਪਰਫਾਰਮੇ ਦੀ ਜ਼ਰੂਰਤ ਰਹਿਣ ਵਾਲੀ ਹੈ। ਪਰਫਾਰਮਾ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹਦਾ ਲਿੰਕ, ਵੈਬਸਾਈਟ ਦਾ ਲਿੰਕ, ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ, ਤੁਸੀਂ ਉੱਥੋਂ ਲੈ ਸਕਦੇ ਹੋ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਪਰਫਾਰਮੇ ਨੂੰ ਪੂਰੀ ਤਰ੍ਹਾਂ ਭਰ ਲੈਣਾ, ਨਾਲ ਸਾਰੇ ਦਸਤਾਵੇਜ਼ ਲਗਾ ਕੇ। ਕਿਵੇਂ ਅਪਲਾਈ ਕਰਨਾ, ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਤਾਂ ਉਸ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਪੋਸਟਾਂ ਦੀ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ ਜੀ। ਕਲਰਕ ਦੀਆਂ ਪੋਸਟਾਂ ਜਾਰੀ ਹੋਈਆਂ ਜੀ, ਐਡਹੌਕ ਬੇਸਿਸ ਪੋਸਟਾਂ, ਸੋਲਾਂ ਪੋਸਟਾਂ ਜੀ ਕੁੱਲ। ਕੈਟਾਗਰੀ ਵਾਈਜ਼ ਵੰਡ ਦਿੱਤੀ ਹੋਈ ਹੈ ਨੋਟੀਫਿਕੇਸ਼ਨ ਦੇ ਵਿੱਚ, ਜ਼ਰੂਰ ਚੈੱਕ ਕਰ ਲਓ। ਸੋਲਾਂ ਪੋਸਟਾਂ ਜੀ ਕੁੱਲ ਤੇ ਇਹਦੇ ਲਈ ਯੋਗਤਾ ਇਹਨਾਂ ਵੱਲੋਂ ਗ੍ਰੈਜੂਏਸ਼ਨ ਰੱਖੀ ਗਈ ਹੈ ਜੀ। ਉਹ ਤੁਹਾਡੀ ਆਰਟਸ ਦੇ ਵਿੱਚ ਹੋਵੇ ਜਾਂ ਸਾਇੰਸ ਦੇ ਵਿੱਚ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ ਤੁਹਾਡੇ ਕੋਲ ਹੈਗੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਦਸਵੀਂ ਪੱਧਰ ਤੱਕ ਪੰਜਾਬੀ ਪੜ੍ਹੀ ਹੋਵੇ, ਇਹ ਵੀ ਲਾਜ਼ਮੀ ਹੈ, ਜੋ ਕਿ ਇੱਕ ਪੰਜਾਬ ਸਰਕਾਰ ਦਾ ਨੌਕਰੀਆਂ ਨੂੰ ਅਪਲਾਈ ਕਰਨ ਦੇ ਲਈ ਨਵਾਂ ਕ੍ਰਾਈਟੇਰੀਆ ਹੈ। ਤੇ ਅਠਾਰਾਂ ਤੋਂ ਸੈਂਤੀ ਸਾਲ ਜਨਰਲ ਕੈਟਾਗਰੀ ਦੇ ਲਈ ਏਜ ਲਿਮਿਟ ਰੱਖੀ ਗਈ ਹੈ। ਅਦਰ ਕੈਟਾਗਰੀਜ਼ ਦੇ ਲਈ ਵੱਖ-ਵੱਖ ਕੈਟਾਗਰੀ ਅਨੁਸਾਰ ਏਜ ਲਿਮਿਟ ਦੇ ਵਿੱਚ ਛੋਟ ਰਹਿਣ ਵਾਲੀ ਹੈ ਜੀ। ਇਹਨਾਂ ਪੋਸਟਾਂ ਦੇ ਲਈ ਤੁਹਾਡਾ ਰਿਟਨ ਐਗਜ਼ਾਮ ਰਹਿਣ ਵਾਲਾ ਜੀ, ਆਬਜੈਕਟਿਵ ਟਾਈਪ, ਦੋ ਘੰਟੇ ਦਾ ਪੇਪਰ ਰਹੂਗਾ ਤੁਹਾਡਾ। ਜਨਰਲ ਨੌਲੇਜ ਤੇ ਇੰਗਲਿਸ਼ ਕੰਪੋਜੀਸ਼ਨ ਦੇ ਵਿੱਚੋਂ ਐਗਜ਼ਾਮ ਰਹੂਗਾ ਪੰਜਾਹ ਪੰਜਾਹ ਨੰਬਰ ਦਾ, ਕੁੱਲ ਸੌ ਨੰਬਰ ਦਾ ਪੇਪਰ ਹੈ ਜੀ। ਦੋਨਾਂ ਸਬਜੈਕਟਸ ਦੇ ਵਿੱਚੋਂ ਤੁਹਾਨੂੰ ਤੇਤੀ ਪਰਸੈਂਟ ਮਾਰਕਸ ਲੈਣੇ ਲਾਜ਼ਮੀ ਹੈ ਤੇ ਐਗਰੀਗੇਟ ਮਾਰਕਸ ਤੁਹਾਡੇ ਕੁਆਲੀਫਾਈਂਗ ਇਹਨਾਂ ਵੱਲੋਂ ਚਾਲੀ ਪਰਸੈਂਟ ਰੱਖੇ ਗਏ ਹੈ ਜੀ। ਤਾਂ ਜਿਹੜੇ ਚਾਹਵਾਨ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਪਰਫਾਰਮੇ ਨੂੰ ਪੂਰੀ ਤਰ੍ਹਾਂ ਭਰ ਲਿਓ ਜੀ। ਭਰਨ ਤੋਂ ਬਾਅਦ ਸਾਰੇ ਦਸਤਾਵੇਜ਼ ਨਾਲ ਲਗਾ ਕੇ, ਪਾਸਪੋਰਟ ਸਾਈਜ਼ ਫੋਟੋ ਨਾਲ ਲਗਾ ਕੇ ਤੁਸੀਂ ਇਹਨਾਂ ਦੇ ਦਫ਼ਤਰ ਵਿਖੇ, Office of the District and Session Judge, Bathinda ਵਿਖੇ ਪਹੁੰਚਦੇ ਕਰਨਾ ਵੀਹ ਅਪ੍ਰੈਲ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ। ਤਾਂ ਇਹ ਜੀ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀ ਦੀ ਜਾਣਕਾਰੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ। ਆਲ ਨੋਟੀਫਿਕੇਸ਼ਨ ਤੇ ਜ਼ਰੂਰ ਕਲਿੱਕ ਕਰ ਲਓ ਤਾਂ ਜੋ ਤੁਹਾਨੂੰ ਹਰ ਅਪਡੇਟ ਤੁਹਾਡੇ ਫੋਨ ਤੇ ਮਿਲਦਾ ਰਹੇ। ਧੰਨਵਾਦ ਜੀ।